ਨਹੀਂ, ਅੱਜ ਦਿਸ਼ਾ ਦੀ ਮੀਟਿੰਗ ਹੋਈ ਹੈ ਸਾਡੀ, ਜ਼ਿਲ੍ਹੇ ਦੀ ਹੁੰਦੀ ਹੈ ਜਿੰਨਾ ਉਹਦੇ 'ਚ ਅਸੀਂ ਸਾਰੇ ਰਿਵਿਊ ਕਰਨਾ ਹੁੰਦਾ ਜਿੰਨੇ ਕੰਮ ਚੱਲ ਰਹੇ ਨੇ ਜ਼ਿਲ੍ਹੇ ਦੇ ਵਿੱਚ, ਚਾਹੇ ਉਹ ਅੰਮ੍ਰਿਤਸਰ ਦੀ ਜਿਵੇਂ ਗੱਲ ਕਰੀਏ ਕਾਰਪੋਰੇਸ਼ਨ ਨੂੰ ਰਿਵਿਊ ਕੀਤਾ, ਕੂੜੇ ਨੂੰ ਲੈ ਕੇ, ਸ਼ਹਿਰ ਦੀ ਗੰਦਗੀ ਨੂੰ ਲੈ ਕੇ, ਟ੍ਰੈਫਿਕ ਸਮੱਸਿਆ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ, ਜਿਹੜਾ ਡੰਪ ਹੈ ਭਗਤਾਂ ਵਾਲੇ ਵਾਲਾ ਜਾਂ ਤੁੰਗ ਢਾਬ ਡਰੇਨ ਹੈ, ਉੱਥੇ ਕਿੱਥੇ ਕੰਮ ਗਿਆ, ਕਿਵੇਂ ਹੋ ਰਿਹਾ ਹੈ, ਇਹ ਸਾਰੀਆਂ ਚੀਜ਼ਾਂ ਦਾ ਰਿਵਿਊ ਕਰੀਦਾ। ਚ ਐਮਐਲਏ ਸਾਹਿਬ ਵੀ ਹੁੰਦੇ ਆ, ਡੀਸੀ, ਕਮਿਸ਼ਨਰ, ਸਾਰੇ ਹੈੱਡ ਹੁੰਦੇ ਜਿੰਨੇ ਵੀ ਡਿਪਾਰਟਮੈਂਟ ਨੇ। ਸੈਂਟਰ ਸਪਾਂਸਰਡ ਸਕੀਮਾਂ ਨੂੰ ਧਿਆਨ 'ਚ ਲਿਆਈਦਾ ਹੈ ਵੀ ਕਿੱਥੇ ਕੰਮ ਗਿਆ, ਕਿਵੇਂ ਹੋ ਰਿਹਾ। ਜਿਵੇਂ ਪਾਣੀ ਜਿਹੜਾ ਸਾਫ਼ ਪਾਣੀ ਮਿਲਣਾ ਹੈ, ਨਹਿਰ ਦਾ ਸਾਫ਼ ਕਰਕੇ ਪਾਣੀ ਮਿਲਣਾ ਹੈ, ਉਹ ਪ੍ਰੋਜੈਕਟ ਜਿਹੜਾ ਕਿੱਥੇ ਕੁ ਪਹੁੰਚਿਆ, ਉਹਦੀ ਸਾਰਾ ਰਿਵਿਊ ਕੀਤਾ। ਪਿੰਡਾਂ 'ਚ ਵੀ ਉਹ ਮਿਲਣਾ ਹੈ ਤੇ ਇੱਥੇ ਵੀ ਮਿਲਣਾ ਹੈ। ਇਸੇ ਤਰ੍ਹਾਂ ਜਿਹੜੇ ਕਿਸਾਨੀ ਨਾਲ ਸੰਬੰਧਿਤ ਨੇ, ਕਿਸਾਨ ਦੀਆਂ ਬਹੁਤ ਸਕੀਮਾਂ ਨੇ ਜਿਹੜੀਆਂ ਗਰਾਊਂਡ 'ਤੇ ਲੈ ਕੇ ਜਾਣ ਦੀ, ਨਵੇਂ ਕਿਸਾਨਾਂ ਨੂੰ ਨਾਲ ਲੈ ਕੇ ਡਿਵਰਸੀਫਿਕੇਸ਼ਨ ਵਾਲੇ ਬੰਨੇ ਲੈ ਕੇ ਜਾਣ ਦੀ, ਉੱਤੇ ਚਰਚਾ ਕੀਤੀ ਹੈ। ਮੰਡੀ ਹੈ ਜਿਵੇਂ ਸਬਜ਼ੀ ਮੰਡੀ, ਉੱਥੇ ਬੜੀ ਮੁਸ਼ਕਲ ਹੈ, ਉਹਦੇ 'ਤੇ ਵੀ ਚਰਚਾ ਹੋਈ ਹੈ ਵੀ ਕਿਵੇਂ ਮਿਲਟਰੀ ਦੇ ਨਾਲ ਗੱਲਬਾਤ ਕਰਕੇ ਆਰਮੀ ਦੇ ਨਾਲ ਉਹ ਕਿਵੇਂ ਹੱਲ ਹੋ ਸਕਦਾ ਹੈ। ਪੀ ਐਸ ਪੀ ਸੀ ਐਲ ਨੂੰ ਲੈ ਕੇ ਸ਼ਹਿਰ ਦੇ ਵਿੱਚ ਬੜੀ ਮਾੜੀ ਹਾਲਤ ਹੈ, ਉਹਦੇ ਉੱਤੇ ਵੀ ਚਰਚਾ ਹੋਈ ਹੈ। ਕਾਰਪੋਰੇਸ਼ਨ ਦੇ ਜਿਹੜੀਆਂ ਟਰਸਟ ਦੀਆਂ ਆਪਸ ਦੇ ਵਿੱਚ ਕੋਈ ਕੁਛ ਪ੍ਰੋਬਲਮ ਨੇ, ਕਈ ਰੋਡ ਨੇ ਜਿਹੜੀਆਂ ਟਰਸਟ ਕੋਲ ਨੇ, ਉਹ ਕਾਰਪੋਰੇਸ਼ਨ ਦੇ ਹੈਂਡਓਵਰ ਨਹੀਂ ਹੋਈਆਂ, ਉਹ ਬੜੀ ਦਿੱਕਤ ਚੱਲਦੀ, ਉੱਥੇ ਡਿਵੈਲਪਮੈਂਟ ਨਹੀਂ ਹੁੰਦੀ। ਉਹਦੇ ਉੱਤੇ ਵੀ ਅਸੀਂ ਉਹਨਾਂ ਨੂੰ ਦੋਵਾਂ ਨੂੰ ਬਿਠਾ ਕੇ ਚਰਚਾ ਕੀਤੀ ਵੀ ਇਹਨੂੰ ਕਿਸੇ ਵੀ ਤਰੀਕੇ ਨਾਲ ਦਿਨਾਂ ਦੇ ਵਿੱਚ ਹੱਲ ਕਰਕੇ ਦੱਸੋ। ਸੋ ਇਹ ਜਿਹੜੀ ਰਿਵਿਊ ਕਮੇਟੀ ਹੁੰਦੀ, ਇਹਦੇ 'ਚ ਅਸੀਂ ਸਾਰੀਆਂ ਚੀਜ਼ਾਂ ਡਿਸਕਸ ਕਰਦੇ ਹਾਂ ਜਿੰਨੀਆਂ ਵੀ ਤੁਹਾਡੇ ਲਾਗੇ, ਚਾਹੇ ਹੈਲਥ ਨਾਲ ਸੰਬੰਧਿਤ ਹੋਣ, ਚਾਹੇ ਜੀਐਸਟੀ ਨਾਲ ਸੰਬੰਧਿਤ ਹੋਣ, ਚਾਹੇ ਇੰਡਸਟਰੀ ਨਾਲ ਸੰਬੰਧਿਤ ਹੋਣ, ਹਰ ਗੱਲ ਨੂੰ ਪੋਲੂਸ਼ਨ ਦੇ ਨਾਲ ਸੰਬੰਧਿਤ ਹੋਣ, ਐਜੂਕੇਸ਼ਨ ਨਾਲ ਸੰਬੰਧਿਤ ਹੋਣ, ਉਹਦੇ 'ਤੇ ਸਕੀਮਜ਼ ਨੂੰ ਵੀ ਰਿਵਿਊ ਕਰੀਦਾ ਹੈ, ਕਿੰਨਾ ਕੰਮ ਹੋਇਆ, ਕਿੰਨਾ ਪੈਂਡਿੰਗ ਹੈ, ਕਿਉਂ ਪੈਂਡਿੰਗ ਹੈ। ਉਹ ਤੋਂ ਇਲਾਵਾ ਅਸੀਂ ਜਿਹੜੀਆਂ ਲੋਕਲ ਲੋਕਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਵੀ ਨਾਲ ਲਈਦਾ ਹੈ। ਸੋ ਇਹ ਸਾਰੀ ਜਿਹੜੀ ਰਿਵਿਊ ਕਰਨ ਦੀ ਮੀਟਿੰਗ ਹੈ, ਇਹਦੇ ਮਿੰਟ ਬਕਾਇਦਾ ਬਣਦੇ ਨੇ। ਹਰ ਇੱਕ 'ਤੇ ਅਸੀਂ ਐਕਸ਼ਨ ਟੇਕਿੰਗ, ਪਿਛਲੇ ਮੀਟਿੰਗ 'ਚ ਅਸੀਂ ਕੀ ਕਿਹਾ, ਕੋਈ ਵੀ ਸ਼ਹਿਰ ਵਾਸੀ ਸਾਡੇ ਤੋਂ ਦੇਖ ਸਕਦਾ ਹੈ ਉਹ ਕੀ ਕੰਮ ਹੋਇਆ, ਕਿੰਨਾ ਹੋਇਆ ਇਸ ਮੀਟਿੰਗ ਤੱਕ, ਉਹ ਫਿਰ ਅਸੀਂ ਰਿਵਿਊ ਕਰਦੇ ਰਹਿੰਦੇ ਹਾਂ। ਪਰ ਇਹਦੇ 'ਚ ਡਿਪਾਰਟਮੈਂਟਾਂ ਨੂੰ ਚੁਸਤ ਬਣਾਉਣ ਵਾਸਤੇ, ਕਿਉਂਕਿ ਬਹੁਤ ਮੁਸ਼ਕਲਾਂ ਨੇ ਡਿਪਾਰਟਮੈਂਟ ਦੀਆਂ ਆਪਸ ਦੇ ਵਿੱਚ ਵੀ ਕੋਆਰਡੀਨੇਸ਼ਨ ਨਹੀਂ ਹੈਗੀਆਂ, ਸੋ ਉਹਨਾਂ ਸਾਰੀਆਂ ਨੂੰ ਠੀਕ ਕਰਨ ਵਾਸਤੇ ਅਸੀਂ ਇਹ ਮੀਟਿੰਗ ਕੀਤੀ ਹੈ। ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਨੇ, ਉਹਨਾਂ 'ਚ ਬੜੀਆਂ ਮੁਸ਼ਕਲਾਂ ਨੇ, ਉਹ ਹੁਣ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਨਾਲ ਦੇ ਤਕਰੀਬਨ ਨੱਬੇ ਪਰਸੈਂਟ ਅਸੀਂ ਠੀਕ ਕਰ ਦਿੱਤੇ ਨੇ ਅਕਵਾਇਰ ਦੀਆਂ ਜ਼ਮੀਨਾਂ ਦੀਆਂ, ਬਾਕੀ ਜਿਹੜੇ ਪੁਲ ਰੁਕੇ ਸੀ ਉਹਨਾਂ ਦੇ ਕੰਮ ਸ਼ੁਰੂ ਹੋ ਗਏ ਨੇ। ਸਿਰਫ ਦੋ ਕੁ ਪੁਲਾਂ ਦੇ ਕੰਮ ਰਹਿ ਗਏ ਨੇ, ਇੱਕ ਬੱਲੇ ਵਾਲਾ ਰਹਿ ਗਿਆ, ਇੱਕ ਪਿੱਛੇ ਬਿਆਸ ਵਾਲਾ ਰਹਿ ਗਿਆ, ਉਹ ਵੀ ਸ਼ੁਰੂ ਹੋ ਜਾਣਾ ਹੈ, ਉਹਦਾ ਟੈਂਡਰਿੰਗ ਹੋ ਗਈ ਹੈ ਸਾਰੀ।
ਸਰ, ਬਾਰਿਸ਼ਾਂ ਦਾ ਜਿਹੜਾ ਹੁਣ ਦੌਰ ਸ਼ੁਰੂ ਹੋ ਰਿਹਾ ਤੇ ਕਾਫੀ ਜਿਹੜੀ ਹੈ ਸ਼ਹਿਰ ਦੇ ਵਿੱਚ
ਵੇਖੋ, ਡੀਸਿਲਟਿੰਗ ਦਾ ਕੰਮ ਕਾਰਪੋਰੇਸ਼ਨ ਦਾ ਕੰਮ ਹੁੰਦਾ, ਇਹ 'ਤੇ ਚਰਚਾ ਹੋਈ, ਉਹਨਾਂ ਕਿਹਾ ਅਸੀਂ ਕੀਤੀ ਹੈ, ਪਰ ਇਹ ਹੁਣ ਮੈਂ ਕੌਂਸਲਰ ਸਾਹਿਬਾਨ ਨੂੰ ਬੇਨਤੀ ਕਰੂੰਗਾ ਕਿ ਆਪੋ ਆਪਣੇ ਇਲਾਕੇ 'ਚ ਡੀਸਿਲਟਿੰਗ ਕਰਾਉਣ ਤਾਂ ਕਿ ਬਰਸਾਤਾਂ ਦੇ ਵਿੱਚ ਪਾਣੀ ਦੀ ਸਮੱਸਿਆ ਨਾ ਆਵੇ, ਕਿਉਂਕਿ ਸ਼ਹਿਰ ਜਿਸ ਤੋਂ ਆਬਾਦੀ ਦੇ ਹਿਸਾਬ ਨਾਲ ਸੀਵਰੇਜ ਪਿਆ ਉਦੋਂ ਸੀਵਰੇਜ ਛੋਟਾ ਸੀ, ਹੁਣ ਸ਼ਹਿਰ 'ਚ ਮਲਟੀ ਸਟੋਰੀ ਬਣ ਗਈਆਂ ਨੇ ਬਿਲਡਿੰਗਸ, ਔਰ ਜੋ ਅਪਰੂਵਲ ਦੇਣ ਵੇਲੇ ਸੀਵਰੇਜ ਦਾ ਪ੍ਰਬੰਧ ਨਹੀਂ ਕੀਤਾ, ਨਾ ਟ੍ਰੈਫਿਕ ਦਾ ਪ੍ਰਬੰਧ ਪ੍ਰੋਪਰ ਕੀਤਾ ਹੈ, ਉਹ ਅੱਜ ਸਾਹਮਣਾ ਕਰਨਾ ਪੈ ਰਿਹਾ ਸਾਨੂੰ ਸਾਰਿਆਂ ਨੂੰ, ਜੂਝਣਾ ਪੈ ਰਿਹਾ। ਸੋ ਕੋਸ਼ਿਸ਼ ਕਰ ਰਹੇ ਇਹਨੂੰ ਬੈਸਟ ਕਰਨ ਦੀ।
ਜਿਹੜੀ ਸਬਜ਼ੀ ਮੰਡੀ ਵੱਲਾ ਵਾ, ਉੱਥੇ ਆਰਮੀ ਦੇ ਕਰਕੇ ਆਰਮੀ ਨੇ ਕਾਫੀ ਰੋਕਾਂ ਲਾਈਆਂ।
ਮੈਂ ਦੱਸਿਆ ਤੁਹਾਨੂੰ ਕਿ ਉਹਦੇ 'ਚ ਆਰਮੀ ਕਰਕੇ ਉਹਨਾਂ ਨੂੰ ਆਰਮੀ ਵਾਲਿਆਂ ਨਾਲ ਅਸੀਂ ਗੱਲਬਾਤ ਕਰਾਂਗੇ ਹੁਣ ਫੇਰ, ਕਿਉਂਕਿ ਹਰ ਸੈਸ਼ਨ 'ਚ ਤਕਰੀਬਨ ਕਰੀ ਦੀ, ਪਰ ਆਰਮੀ ਦੇ ਰੂਲ ਬੜੇ ਸਖਤ ਨੇ, ਵੇਖੋ, ਅਸੀਂ ਕਦੋਂ ਤੱਕ ਉਹਨਾਂ ਤੱਕ ਪਹੁੰਚ ਪਾਉਂਦੇ ਹਾਂ ਕਿ ਉਹ ਇਸ ਗੱਲ ਨੂੰ ਮੰਨ ਲੈਣ ਕਿ ਇੱਥੇ ਰਿਪੇਅਰ ਹੋ ਸਕੇ।